ਬ੍ਰਹਮ ਗਿਆਨੀ 108 ਸੱਚਖੰਡ ਵਾਸੀ ਸੰਤ ਬਾਬਾ ਜਵਾਲਾ ਸਿੰਘ ਸਾਹਿਬ ਮਹਾਰਾਜ ਜੀ ਦੀ ਪਾਵਨ ਯਾਦ ਦੇ ਵਿੱਚ ਆਪ ਜੀ ਬੜੇ ਲੰਮੇ ਸਮੇਂ ਤੋਂ ਜੁੜ ਕੇ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਦੇ ਪਾਤਰ ਬਣ ਰਹੇ ਹੋ। ਬੜਿਆਂ ਜਥਿਆਂ ਪਾਸੋਂ ਧੰਨ ਬਾਬਾ ਜਵਾਲਾ ਸਿੰਘ ਸਾਹਿਬ ਮਹਾਰਾਜ ਜੀ ਦੀ ਸਿਫਤ ਆਪ ਜੀ ਨੇ ਸਰਵਣ ਕੀਤੀ ਹੈ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨਾ ਸਕੋ, ਤੂੰ ਠਾਕੁਰ ਊਚ ਭਗਵਾਨਾ। ਨਾ ਤੇ ਅਕਾਲ ਪੁਰਖ ਦੀ ਮਹਿਮਾ ਕਹੀ ਜਾ ਸਕਦੀ ਹੈ ਤੇ ਨਾ ਹੀ ਉਹਦੇ ਸਾਧੂਆਂ ਦੀ ਮਹਿਮਾ ਕਹੀ ਜਾ ਸਕਦੀ ਹੈ। ਸਾਧ ਕੀ ਮਹਿਮਾ ਵੇਦ ਨਾ ਜਾਣੈ, ਜੇਤਾ ਸੁਨਹਿ ਤੇਤਾ ਵਖਿਆਨੈ। ਮਹਾਰਾਜ ਦੀ ਬਾਣੀ ਕਹਿੰਦੀ ਸਾਧੂ ਦੀ ਮਹਿਮਾ ਨੂੰ ਤੇ ਵੇਦ ਵੀ ਨਹੀਂ ਗਾ ਸਕਦੇ। ਜਿੰਨਾ ਕਿ ਕਿਸੇ ਨੇ ਸੁਣ ਲਿਆ ਓਨਾ ਕੁ ਸੁਣਾ ਦਿੱਤਾ। ਮਹਾਰਾਜ ਜੀ ਕਹਿੰਦੇ ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੇ। ਜੇ ਬ੍ਰਹਮ ਗਿਆਨੀ ਦੀ ਗਤ ਨੂੰ ਸਮਝਣਾ ਹੈ ਤੇ ਤੈਨੂੰ ਬ੍ਰਹਮ ਗਿਆਨੀ ਹੋਣਾ ਪੈਣਾ, ਤਾਂ ਉਹਦੀ ਸਿਫਤ ਆਪਾਂ ਕਰ ਸਕਦੇ ਹਾਂ। ਜਿੰਨਾ ਕੁ ਸੁਣਿਆ ਓਨਾ ਕੁ ਆਪਾਂ ਸੁਣਾ ਸਕਦੇ ਹਾਂ ਬਸ। ਤੇ ਰੱਬ ਦੇ ਪਿਆਰਿਆਂ ਦੀ ਮਹਿਮਾ ਇੰਨੀ ਹੈ, ਜਿੰਨੀ ਮਰਜ਼ੀ ਕਰੀ ਜਾਓ, ਜਿੰਨੀ ਮਰਜ਼ੀ ਕਰੀ ਜਾਓ, ਮਹਿਮਾ ਹੋ ਨਹੀਂ ਸਕਦੀ। ਐਸੇ ਮਹਾਂਪੁਰਖਾਂ ਦੀ ਯਾਦ ਵਿੱਚ ਜੁੜੇ ਬੈਠੇ ਹੋ, ਆਓ ਹਾਜ਼ਰੀ ਮਾਤਰ ਮਹਾਂਪੁਰਖਾਂ ਦੇ ਚਰਨਾਂ ਵਿੱਚ ਸੇਵਾ ਦਾ ਮੌਕਾ ਮਿਲਿਆ। ਗੱਜ ਵੱਜ ਕੇ ਗੁਰਫਤਿਹ ਬੁਲਾਇਓ, ਕੋਈ ਰਸਨਾ ਵਾਂਝੀ ਨਾ ਰਵੇ। ਪ੍ਰੇਮ ਤੇ ਸਤਿਕਾਰ ਦਾ ਸਬੂਤ ਦਿਓ। ਦੋਵੇਂ ਹੱਥ ਜੋੜ ਕੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਵਿੱਚ ਸੀਸ ਝੁਕਾਇਓ। ਗੱਜ ਵੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਤਿਹਾਸ ਤੋਂ ਆਪ ਜੀ ਭਲੀ ਭਾਂਤ ਜਾਣੂ। ਧੰਨ ਬਾਬਾ ਜਵਾਲਾ ਸਿੰਘ ਸਾਹਿਬ ਮਹਾਰਾਜ ਜੀ ਦਾ ਜਨਮ ਸੰਤ ਮਹਾਰਾਜ ਸੰਤ ਬਾਬਾ ਕਾਹਨ ਦਾਸ ਜੀ ਮੰਡੇਰਾਂ ਵਾਲੇ ਮਹਾਂਪੁਰਖਾਂ ਦੇ ਬਚਨਾਂ ਸਦਕਾ ਹੋਇਆ ਸੀ। ਸੱਤ ਧੀਆਂ ਸੀ ਬਾਬਾ ਨਰਾਇਣ ਸਿੰਘ ਜੀ ਦੇ ਗ੍ਰਹਿ ਵਿਖੇ ਮਾਤਾ ਰਾਜ ਕੌਰ ਦੀ ਕੁੱਖ ਤੋਂ ਪੈਦਾ ਹੋਈਆਂ। ਜਿਹੜੀ ਪੁੱਤਰ ਦੀ ਇੱਛਾ ਹੈ ਨਾ, ਇਹ ਹਰ ਇੱਕ ਇਸਤਰੀ ਦੇ ਮਨ ਵਿੱਚ ਹੁੰਦੀ ਹੈ। ਕਿ ਬਾਣੀ ਕਹਿੰਦੀ ਹੈ ਪੁੱਤੀ ਗੰਢ ਪਵੈ ਸੰਸਾਰ, ਪੁੱਤਾਂ ਦੇ ਨਾਲ ਸੰਸਾਰ ਵਿੱਚ ਗੰਢ ਪੈਂਦੀ ਹੈ। ਇਤਿਹਾਸਕਾਰ ਲਿਖਦੇ ਕਹਿੰਦੇ ਮਾਤਾ ਜੀ ਬੀਬੀਆਂ ਦੇ ਨਾਲ ਕਿਸੇ ਅਫਸੋਸ ਤੇ ਗਏ ਹੋਏ ਹੈ ਤੇ ਮਹਾਂਪੁਰਖ ਬਾਬਾ ਕਾਹਨ ਦਾਸ ਜੀ ਦਾ ਮਿਲਾਪ ਹੋਇਆ।
ਤੇ ਬੀਬੀਆਂ ਨੇ ਕਹਿਣਾ ਕੀਤਾ, ਵੇਖੋ ਮਹਾਂਪੁਰਖ ਨੇ, ਧੰਨ ਮਾਤਾ ਰਾਜ ਕੌਰ ਜੀ ਨੇ ਭਜਨ ਕੀਤਾ, ਕਹਿੰਦੀ ਬੜੇ ਮਹਾਂਪੁਰਖ ਵੇਖੇ ਐ, ਸਾਨੂੰ ਤੇ ਕਿਸੇ ਨੇ ਪੁੱਤ ਦਿੱਤਾ ਨਹੀਂ ਹਜੇ ਤੱਕ। ਧੰਨ ਬਾਬਾ ਕਾਹਨਦਾਸ ਜੀ ਮਹਾਰਾਜ ਪੂਰੇ ਸੂਰੇ ਕਹਿਣ ਲੱਗੇ, ਮਾਤਾ ਸੰਤ ਬੜੇ ਵੇਖੇ ਹੋਣੇ ਐ, ਪਰ ਕਾਹਨਦਾਸ ਵਰਗਾ ਨਹੀਂ ਵੇਖਿਆ ਹੋਣਾ। ਚਰਨੀ ਢਹਿ ਪਏ, ਕਹਿਣ ਲੱਗੇ, ਮਹਾਂਪੁਰਖੋ ਫਿਰ ਕਿਰਪਾ ਕਰੋ, ਮੇਰੇ ਘਰ ਵਿੱਚ ਧੀਆਂ ਨੇ, ਪੁੱਤਰ ਬਖਸ਼ ਦਿਓ। ਤੇ ਧੰਨ ਬਾਬਾ ਕਾਹਨਦਾਸ ਮਹਾਰਾਜ ਨੇ ਬਚਨ ਕੀਤਾ ਸੀ, ਤੇਰੇ ਘਰ ਵਿੱਚ ਤਿੰਨ ਪੁੱਤਰ ਹੋਣਗੇ, ਇੱਕ ਵਿੱਚੋਂ ਸਾਡਾ ਹੋਏਗਾ, ਸਾਧੂ ਹੋਏਗਾ। ਸੀਸ ਝੁਕਾ ਦਿੱਤਾ। ਤੇ ਧੰਨ ਬਾਬਾ ਜਵਾਲਾ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਛੋਟੀ ਉਮਰ ਦੇ ਵਿੱਚ ਹੀ ਪਿਤਾ ਜੀ ਨੇ ਗੁਰੂ ਘਰ ਦੀ ਗ੍ਰੰਥੀ ਸਿੰਘਾਂ ਦੇ ਕੋਲ ਪੜ੍ਹਨ ਵਾਸਤੇ ਪਾ ਦਿੱਤਾ, ਬਾਣੀ ਦਾ ਗਿਆਨ ਲਿਆ। 18 ਸਾਲ ਦੀ ਉਮਰ ਦੇ ਵਿੱਚ ਫੌਜ ਵਿੱਚ ਭਰਤੀ ਹੋ ਗਏ। ਤੇ ਫੌਜ ਦੇ ਵਿੱਚ ਇੱਕ ਜਵਾਲਾ ਸਿੰਘ ਨਾਮ ਦਾ ਹੋਰ ਫੌਜੀ, ਜਿਹੜਾ ਬਾਬਾ ਕਰਮ ਸਿੰਘ ਹੋਤੀ ਮਰਦਾਨ ਵਾਲਿਆਂ ਦਾ ਸੇਵਾਦਾਰ ਸੀ, ਤੇ ਬਾਬਾ ਜੀ ਦੇ ਸੱਚਖੰਡ ਜਾਣ ਤੋਂ ਬਾਅਦ ਧੰਨ ਬਾਬਾ ਆਇਆ ਸਿੰਘ ਮਹਾਰਾਜ ਜੀ ਦੀ ਸੰਗਤ ਕਰਿਆ ਕਰਦਾ ਸੀ। ਤੇ ਹਰ ਐਤਵਾਰ ਨਮਸਕਾਰ ਕਰਨ ਜਾਂਦੇ ਸੀ। ਧੰਨ ਬਾਬਾ ਆਇਆ ਸਿੰਘ ਮਹਾਰਾਜ ਨੂੰ ਕਹਿਣ ਲੱਗੇ, ਮਹਾਂਪੁਰਖੋ ਤੁਹਾਡੇ ਚਰਨਾਂ ਵਿੱਚ ਆਈਦਾ, ਇਹ ਫੌਜ ਡਿਊਟੀਆਂ ਵੱਖ-ਵੱਖ ਜਗ੍ਹਾ ਲਾ ਦਿੰਦੀ ਹੈ, ਕੋਈ ਤੁਹਾਡੇ ਵਰਗਾ ਹੋਰ ਸਾਧੂ ਵੀ ਟਕਰਾ ਦਿਓ, ਕਿਤੇ ਉਹਨਾਂ ਦੇ ਦਰਸ਼ਨ ਹੋ ਜਾਣ। ਤੇ ਬਾਬਾ ਆਇਆ ਸਿੰਘ ਮਹਾਰਾਜ ਨੇ ਕਿਹਾ ਸੀ, ਕਹਿੰਦੇ ਦੂਰ ਜਾਣ ਦੀ ਲੋੜ ਨਹੀਂ, ਤੁਹਾਡੀ ਪਲਟਨ ਦੇ ਵਿੱਚ ਇੱਕ ਜਵਾਲਾ ਸਿੰਘ ਆਇਆ ਹੈ, ਉਹ ਸਾਡਾ ਹੀ ਰੂਪ ਹੈ। ਵੇਖੋ ਸਾਧੂਆਂ ਦੀਆਂ ਬਖਸ਼ਿਸ਼ਾਂ ਮਿਲਦੀਆਂ। ਅੱਛਾ, ਕਹਿੰਦੇ ਜਦੋਂ ਆਏਗਾ ਨਾ ਅਗਲੀ ਵਾਰ ਦਰਸ਼ਨ ਕਰਨ, ਉਹਨੂੰ ਨਾਲ ਲੈ ਕੇ ਆਵੀਂ ਜਵਾਲਾ ਸਿੰਘ। ਕਹਿੰਦੇ ਸਤ ਬਚਨ ਮਹਾਰਾਜ। ਧੰਨ ਬਾਬਾ ਜਵਾਲਾ ਸਿੰਘ ਜੀ ਹਰਖੋਵਾਲੀਆਂ ਨੂੰ ਉਹ ਤਰਨਤਾਰਨ ਦੇ ਨੇੜੇ ਦਾ ਰਹਿਣ ਵਾਲਾ ਜਵਾਲਾ ਸਿੰਘ ਕਹਿੰਦਾ ਹੈ, ਕਹਿੰਦੇ ਤੁਹਾਨੂੰ ਬਾਬਾ ਆਇਆ ਸਿੰਘ ਮਹਾਰਾਜ ਨੇ ਚੇਤੇ ਕੀਤਾ ਹੈ। ਕਹਿੰਦੇ ਪਰ ਮੈਂ ਤੇ ਜਾਣਦਾ ਨਹੀਂ। ਕਹਿੰਦੇ ਮੇਰੇ ਨਾਲ ਚੱਲਿਓ। ਜਦੋਂ ਗਏ ਨਮਸਕਾਰ ਕੀਤੀ, ਕਹਿੰਦੇ ਮਹਾਂਪੁਰਖੋ ਮੈਂ ਤੇ ਤੁਹਾਨੂੰ ਜਾਣਦਾ ਨਹੀਂ। ਕਹਿੰਦੇ ਜਵਾਲਾ ਸਿੰਘ ਤੂੰ ਨਹੀਂ ਜਾਣਦਾ, ਮੈਂ ਤੈਨੂੰ ਕਈ ਜਨਮਾਂ ਤੋਂ ਜਾਣਦਾ ਵਾਂ। ਐ ਮਹਾਂਪੁਰਖੋ ਫਿਰ ਕਿਰਪਾ ਕਰੋ, ਨਾਮ ਵਾਲੇ ਪਾਸੇ ਨੂੰ ਮਨ ਜੁੜ ਜਾਏ। ਤੇ ਧੰਨ ਬਾਬਾ ਆਇਆ ਸਿੰਘ ਨੇ ਐਸੀ ਕਿਰਪਾ ਕੀਤੀ, ਧੰਨ ਬਾਬਾ ਜਵਾਲਾ ਸਿੰਘ ਸਾਹਿਬ ਮਹਾਰਾਜ ਦਾ ਨਾਮ ਲਿਆ ਹੀ ਅੱਜ ਰਸਨਾ ਪਵਿੱਤਰ ਹੋ ਜਾਂਦੀ ਹੈ। ਇੰਨੀ ਨਾਮ ਦੀ ਕਮਾਈ ਬਾਬਾ ਜਵਾਲਾ ਸਿੰਘ ਸਾਹਿਬ ਮਹਾਰਾਜ ਨੇ ਕੀਤੀ, ਜਿਹਦਾ ਕੋਈ ਅਥਾਹ ਨਹੀਂ ਹੈ। ਐਸੇ ਮਹਾਂਪੁਰਖਾਂ ਦੇ ਚਰਨਾਂ ਦੇ ਉੱਤੇ ਸਦਾ ਹੀ ਨਮਸਕਾਰ ਕਰੀਏ। ਜਿੱਥੋਂ ਦੁਨਿਆਵੀ ਦਾਤਾਂ ਮੰਗਦੇ ਆ, ਉੱਥੇ ਮਹਾਂਪੁਰਖਾਂ ਦੇ ਚਰਨਾਂ ਦੇ ਵਿੱਚੋਂ ਨਾਮ ਦੀ ਦਾਤ ਵੀ ਮੰਗਿਆ। ਆਖੀਰਲੀ ਧਾਰਨਾ ਪੜ੍ਹੀਏ। ਬਹੁਤ ਬਹੁਤ ਧੰਨਵਾਦ ਹੈ ਸਾਰੇ ਮਹਾਂਪੁਰਖਾਂ ਦਾ, ਸਤਿਕਾਰਯੋਗ ਬਾਬਾ ਜੀ ਬਾਬਾ ਅਮਰਜੀਤ ਸਿੰਘ ਸਾਹਿਬ ਜੀ ਦਾ, ਜਿਨ੍ਹਾਂ ਨੇ ਸਮਾਂ ਦੇ ਕੇ ਨਿਵਾਜਿਆ ਹੈ। ਕੋਈ ਰਸਨਾ ਵਾਂਝੀ ਨਾ ਰਵੇ, ਪਿਆਰ ਤੇ ਸਤਿਕਾਰ ਸਹਿਤ ਮਹਾਂਪੁਰਖਾਂ ਦੇ ਕੋਲੋਂ ਦਾਤ ਮੰਗੀਏ। ਕਾਹਦੀ ਦਾਤ? ਸ਼ੇਖ ਫਰੀਦੈ ਖੈਰ ਦੀਜੈ ਬੰਦਗੀ। ਮਹਾਰਾਜ ਕਿਰਪਾ ਕਰਿਓ, ਜਿੱਥੇ ਦੁਨਿਆਵੀ ਦਾਤਾਂ ਨਾਲ ਝੋਲੀ।